ਪਹਿਲਾਂ ਤਾਂ ਸਾਰੇ ਲੋਕਾਂ ਨੂੰ ਸਾਰੇ ਤਿਉਹਾਰਾਂ ਦੀਆਂ ਜਿਹੜੇ, ਕਿਉਂਕਿ ਇਹ ਮਹੀਨਾ ਹੀ ਤਿਉਹਾਰਾਂ, ਬਹੁਤ ਬਹੁਤ ਵਧਾਈ, ਖਾਸ ਕਰ ਬਾਬਾ ਲਾਲ ਜੀ ਮੰਦਿਰ ਹੈ ਬੱਚਿਆਂ ਨੂੰ, ਕਿਉਂ ਇਹ ਛੱਤੀਵੀਂ ਯਾਤਰਾ। ਦੇਖੋ, ਇਹ ਬੱਚੇ ਇਸ ਕਰਨ ਵਧਾਈ ਦੇ ਪਾਤਰ ਹੈ। ਸ਼ਹਿਰ ਚੋਂ ਅੱਜ ਦੇ ਦਿਨ ਘੱਟ ਤੋਂ ਘੱਟ ਸੈਂਕੜੇ ਰਥ ਯਾਤਰਾ ਨਿਕਲਦੀਆਂ ਸੀ ਅੰਦਰੂਨ ਸ਼ਹਿਰ ਚੋਂ ਬਾਰਾਂ ਗੇੜ, ਸਿਰਫ ਦੋ ਰਹਿ ਗਈਆਂ, ਇੱਕ ਹੈ ਤੇ ਇੱਕ ਜਿਹੜੀ ਹੁਣੇ ਯੰਗਸ ਆ। ਇਹ ਬੱਚੇ ਬਹੁਤ ਵਧਾਈ ਦੇ ਪਾਤਰ ਨੇ, ਇਹਨਾਂ ਨੇ ਆਪਣੇ ਵੱਡਿਆਂ ਦੇ ਚੱਲੇ ਕਦਮਾਂ, ਦੱਸੇ ਕਦਮਾਂ ਚੱਲ ਕੇ ਕੱਢ ਰਹੇ। ਮੇਰੀ ਬਾਕੀ ਭਗਤਾਂ ਨੂੰ ਵੀ, ਸਨਾਤਨੀ ਨੂੰ ਅਪੀਲ ਆ ਕਿ ਆਪਣੇ ਧਰਮ ਦੇ ਮਾਰਗ ਤੇ ਜਿਹੜੇ ਬੱਚੇ ਚੱਲ ਰਹੇ ਆ, ਉਹਨਾਂ ਨੂੰ ਪ੍ਰੋਤਸਾਹਨ ਦਿਆ ਕਰੋ। ਇਹ ਉਹ ਬੱਚੇ ਆ, ਭਾਵੇਂ ਕਰੋਨਾ ਆਵੇ, ਭਾਵੇਂ ਬਾੜ੍ਹ ਆਵੇ, ਕੋਈ ਧਾਰਮਿਕ ਯਾਤਰਾ ਹੋਵੇ, ਇਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਤੇ ਇਸ ਤਰ੍ਹਾਂ ਹੀ ਜੇ ਬੱਚੇ ਜਿਹਨੇ ਇਹਨਾਂ ਦਾ ਹੌਸਲਾ ਵਧਾਇਆ ਕਰੋ। ਧਾਰਮਿਕ ਯਾਤਰਾ ਉਹੀ ਕੌਮਾਂ ਜਿੰਦੀਆਂ ਰਹਿੰਦੀਆਂ ਜਿਹੜੇ ਆਪਣੇ ਧਰਮ ਨੂੰ ਯਾਦ ਰੱਖਦੀਆਂ। ਇੱਕ ਵਾਰ ਫੇਰ ਤੋਂ ਅੱਜ ਦੇ ਦਿਨ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਮੇਰਾ ਸੋਚਣੀ ਬਾਕੀਆਂ ਨਾਲੋਂ ਅਲੱਗ ਆ। ਨੌਜਵਾਨ ਪੀੜ੍ਹੀ ਉਦੋਂ ਜਦੋਂ ਜਿੱਥੇ ਸਾਡਾ ਕਸੂਰ ਆ ਜਾਂਦਾ। ਪੀੜ੍ਹੀ ਨੂੰ ਕਹਿੰਦੇ ਨਾ, ਜੇ ਆਲੂ ਬੀਜਾਂਗੇ ਆਲੂ ਮਿਲਣੇ, ਗੰਢੇ ਬੀਜਾਂਗੇ ਤੇ ਆਲੂ ਬੀਜ ਕੇ ਗੰਢੇ ਨਹੀਂ ਮਿਲਦੇ। ਸਭ ਕੁਝ ਪਿਛਲਾ ਇਹੋ ਜਿਹਾ ਗੈਪ ਸੀ, ਜਦੋਂ ਅਸੀਂ ਟਾਈਮ ਹੀ ਨਹੀਂ ਦੇਣਾ ਪਰਿਵਾਰ ਨੂੰ ਤੇ ਬੱਚਿਆਂ ਨੂੰ ਕੀ ਪਤਾ ਲੱਗਣਾ। ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਹੀ ਪਰਿਵਾਰ ਇਕੱਠੇ ਬਹਿੰਦੇ ਸੀ, ਸੁੱਖ ਦੁੱਖ ਦਾ ਬੱਚਿਆਂ ਨੂੰ ਪਤਾ ਲੱਗਦਾ ਸੀ। ਹੁਣ ਬੱਚਿਆਂ ਨੂੰ ਟਾਈਮ ਹੀ ਨਹੀਂ ਦਿੰਦੇ। ਇਹ ਉਹ ਬੱਚੇ ਭਾਗਾਂ ਵਾਲੇ ਹੈਗੇ ਜਿਨ੍ਹਾਂ ਦੇ ਘਰ 'ਚ ਹੀ ਵੱਡੇ ਵਡੇਰੇ ਹੈਗੇ ਆ, ਤਾਏ, ਚਾਚੇ, ਦਾਦੇ, ਜਿਨ੍ਹਾਂ ਨੂੰ ਉਹਨਾਂ ਕੋਲੋਂ ਕੁਝ ਸਿੱਖਣ ਨੂੰ ਮਿਲਿਆ। ਨਹੀਂ ਤੇ ਅਗਲੀ ਪੀੜ੍ਹੀ ਕੋਲ ਤਾਂ ਇੰਨਾ ਟਾਈਮ ਨਹੀਂ ਹੈਗਾ ਬੱਚਿਆਂ ਨੂੰ ਇਹ ਵੀ ਦੱਸ ਦੇਣ ਕਿ ਸਾਡਾ ਧਰਮ ਹੈ ਕੀ ਆ। ਮੇਰੀ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ, ਘੱਟ ਤੋਂ ਘੱਟ ਘੰਟਾ ਅੱਧਾ ਘੰਟਾ ਤਾਂ ਆਪਣੇ ਬੱਚਿਆਂ ਨੂੰ ਧਰਮ ਦੇ ਪ੍ਰਤੀ ਜ਼ਰੂਰ ਜਾਗਰੂਕ ਕਰਿਆ।
ਮੇਰਾ ਨਾਮ ਸ਼ਿਵਮ ਖੰਨਾ ਜੀ, ਤੇ ਜਿਹੜੀ ਹੈ ਸ਼ੋਭਾ ਯਾਤਰਾ ਦਾ ਨਿਰਮਾਣ ਕਟਰਾ ਦੁੱਲੋ ਮੰਦਿਰ ਬਾਬਾ ਲਾਲ ਜੀ ਵੱਲੋਂ ਕੀਤਾ ਜਾ ਰਿਹਾ, ਜਿਹੜੀ ਛੱਤੀਵੀਂ ਸ਼ੋਭਾ ਯਾਤਰਾ ਆਯੋਜਿਤ ਹੈਗਾ।
ਤੇ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸਰੂਪ ਤਿਆਰ ਕੀਤੇ ਗਏ ਨੇ ਤੇ ਵੱਖ-ਵੱਖ ਏਰੀਆ ਦੇ ਵਿੱਚੋਂ ਨਿਕਲੀ ਜਾਏਗੀ, ਜਿੱਦਾਂ ਕਿ ਤੁਹਾਡਾ ਟੈਲੀਫੋਨ ਐਕਸਚੇਂਜ, ਹਾਥੀ ਗੇਟ ਤੋਂ ਹੁੰਦੇ ਹੋਏ ਲੋਹਗੜ੍ਹ, ਲੋਹਗੜ੍ਹ ਤੋਂ ਢਾਬ, ਢਾਬ ਟਿੱਕਾ ਤੋਂ ਚਰਚੀ ਚਾਲੀ ਤੋਂ ਵਾਪਸੀ ਆਉਂਦੇ ਹੋਏ ਦੁਬਾਰਾ ਇੱਥੇ ਸਮਾਪਤ ਕੀਤੀ ਜਾਏਗੀ। ਦੇਖੋ, ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਉਤਸ਼ਾਹ ਹੈ, ਕਿੰਨਾ ਇਕੱਠ ਇਕੱਠਾ ਹੋਇਆ ਸਾਰੇ, ਤੇ ਵੱਖ-ਵੱਖ ਧਰਮ ਦੇ ਤੇ ਕੋਈ ਜਾਤੀ ਪਾਤੀ ਦਾ ਕੋਈ ਲੈਣ ਦੇਣ ਨਹੀਂ, ਵੱਖ-ਵੱਖ ਧਰਮ ਦੇ ਲੋਕ ਵੀ ਸਾਰੇ ਨਿਮੰਤਰਿਤ ਨੇ ਤੇ ਆਏ ਵੀ ਨੇ, ਆਪਣੀ ਹਾਜ਼ਰੀ ਵੀ ਕਬੂਲ ਕੀਤੀ। ਦੇਖੋ ਜੀ, ਇੱਕ ਕਾਲੀ ਮਾਤਾ ਜੀ ਦਾ ਸਰੂਪ ਤਿਆਰ ਕੀਤਾ ਹੈ, ਰਾਮ ਲਕਸ਼ਮਣ ਜੀ ਦਾ ਸਰੂਪ ਤਿਆਰ ਕੀਤਾ, ਹਨੂੰਮਾਨ ਜੀ ਦਾ, ਬਜਰੰਗ ਬਲੀ ਜੀ ਦਾ ਸਰੂਪ ਤਿਆਰ ਕੀਤਾ, ਹੋਰ ਵੱਖ-ਵੱਖ ਤਰ੍ਹਾਂ ਦੇ ਸਰੂਪ ਤਿਆਰ ਕੀਤੇ। ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਵੱਲ ਤੁਰ ਗਈ ਹੈ, ਉਹ ਆਪਣੇ ਸਨਾਤਨੀ ਧਰਮ ਵੱਲ ਆਉਣ, ਆਪਣੀ ਸ਼ੋਭਾ ਯਾਤਰਾ ਜਿਹੜੀਆਂ ਲੁਪਤ ਹੋ ਰਹੀਆਂ ਉਹ ਦੁਬਾਰਾ ਆ ਕੇ ਆਪਣੀਆਂ ਨਿਕਾਲਣੀਆਂ ਸ਼ੁਰੂ ਕਰਨ, ਜਿਹਦੇ ਨਾਲ ਸਾਡੇ ਸਨਾਤਨ ਵਿਸ਼ੇ ਦਾ ਹਿੱਸਾ ਹੈ ਤੇ ਇਹਦੇ ਵਿੱਚ ਵੱਧ ਚੜ੍ਹ ਕੇ ਆਉਣਾ ਚਾਹੀਦਾ ਸਾਰਿਆਂ ਨੂੰ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।